ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ, ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂ ਠੀਕ ਹੈ ਜੀ, ਠੀਕ ਹੈ ਵਧੀਆ, ਬਹੁਤ ਵਧੀਆ ਚੱਲੀ ਜਾਂਦਾ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਹੈ ਵੀਰੇ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂਜੀ ਹਾਂਜੀ। ਆਪਣਾ ਨਾਂ ਆਸ਼ੀ ਹੈ ਜੀ, ਪਿੰਡ ਆਪਣਾ ਸੇਖਾ ਖੁਰਦ, ਜ਼ਿਲ੍ਹਾ ਮੋਗਾ,
ਠੀਕ ਆ, ਤਹਿਸੀਲ ਬਾਈ ਕਿਹੜੀ ਪੈ ਜਾਂਦੀ ਹੈ?
ਤਹਿਸੀਲ ਬਾਘਾ ਪੁਰਾਣਾ ਬਾਈ।
ਠੀਕ ਆ, ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਆਪਣੇ ਸਮਾਲਸਰ, ਸੇਖਾ ਕਲਾਂ।
ਠੀਕ ਹੈ ਜੀ, ਠੱਠੀ ਭਾਈ ਵੀ ਨੇੜੇ ਰਹਿ ਜਾਂਦਾ।
ਹਾਂਜੀ ਹਾਂਜੀ। ਠੱਠੀ ਭਾਈ, ਹਾਂਜੀ ਹਾਂਜੀ ਹਾਂਜੀ।
ਠੀਕ ਆ, ਚੀਦਾ ਪਿੰਡ ਵੀ ਨੇੜੇ ਰਹਿ ਜਾਂਦਾ ਹਨਾ।
ਚੀਦਾ, ਹਾਂਜੀ ਹਾਂਜੀ ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਆਪਣਾ ਹੈਗਾ ਜੀ ਚੁਰਾਨਵੇਂ ਛੇ ਅੜਤਾਲੀ ਇਕੱਤੀ ਪੰਜ ਚੁਰੰਜਾ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਤੇ ਬਾਈ ਜਿਹੜੀ ਆਪਾਂ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਵੱਛੀ ਹੈ ਜੀ, ਪਲੂਣ, ਦੋ ਦੰਦ ਆ ਹਜੇ।
ਠੀਕ ਆ, ਪਲੂਣ ਸੂੰਦੀ ਆ, ਮੂੰਹੋਂ ਦੋ ਦੰਦ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਪਏ ਆ ਜੀ?
ਹਜੇ ਲੈ ਜੂ ਜੀ ਪੰਜ ਚਾਰ ਦਿਨ ਵੱਛੀ।
ਠੀਕ ਆ, ਪੰਜ ਚਾਰ ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ ਹਾਂਜੀ
ਤੇ ਕਿੰਨੀ ਕੁ ਉਮੀਦ ਆ ਜੀ ਦੁੱਧ ਦਾ?
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਇਹਦੀ ਮਾਂ ਨੇ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਜੀ, ਇਹਦੀ ਅਠਾਰਾਂ ਵੀਹ ਦੀ ਤਾਂ ਹੈਗੀ ਆ ਪਹਿਲਣ ਦੀ।
ਬਾਕੀ ਇੱਕ ਹੋਰ ਗੱਲ ਹੈ, ਦੰਦਾਂ ਜਾਂ ਬੱਚਿਆਂ 'ਚ ਹੀ ਆਉਂਦੀ ਆ ਇਹ ਤਾਂ ਵੀ।
ਹਾਂ, ਬੱਚਾ ਜੀ ਹਜੇ ਤਾਂ ਦੋ ਦੰਦ ਦਾ ਮੂੰਹੋਂ।
ਹੂੰ, ਸਹੀ ਗੱਲ ਆ, ਇਹ ਤਾਂ ਬੱਸੀਆਂ 'ਚ ਹੀ ਆਉਂਦੀ ਆ, ਮੂੰਹੋਂ ਬਾਈ ਦੋ ਦੰਦ ਆ।
ਹਾਂਜੀ ਹਾਂਜੀ। ਹਾਂ
ਤੇ ਹਵਾਨਾ ਬਾਈ ਚੈੱਕ ਕਰਾਉਣੇ ਮਾੜਾ ਜਿਹਾ, ਇੱਧਰੋਂ ਕਰਿਓ ਬਾਈ, ਆਪਾਂ ਲੇਵਾ ਚੈੱਕ ਕਰਾਈਏ।
ਆ
ਲੇਵੇ ਦੀ ਬਾਈ ਫੀਟਿੰਗ ਚੈੱਕ ਕਰੋ ਬਾਈ, ਬਹੁਤ ਸੋਹਣੀ ਫੀਟਿੰਗ ਆ ਯਾਰ ਹਨਾ।
ਆ ਪੁੱਤ ਇੱਧਰ। ਹਾਂਜੀ ਹਾਂਜੀ।
ਫੀਟਿੰਗ ਬਾਈ ਚੈੱਕ ਕਰੋ, ਬੜੀ ਕਮਾਲ ਦੀ ਆ। ਕੱਲਾ ਕੱਲਾ ਥਣ ਪਿਆਗਾ, ਪੂਰੀ ਵਿੱਥੀ ਦਾ ਥਣ ਲੱਗਾ। ਬਾਕੀ ਥਣਾਂ ਦੀ ਵਿੱਥੀ ਬਹੁਤ ਚੰਗੀ ਹੈ ਹਨਾ।
ਥਣਾਂ ਦੀ ਵਿੱਥੀ ਬਹੁਤ ਚੰਗੀ ਹੈ ਜੀ, ਹਜੇ ਥਣ ਵੈਸੇ ਕੱਢੂਗੀ ਜੀ।
ਹੂੰ, ਕੱਢੂਗੀ ਬਾਈ, ਸਹੀ ਗੱਲ ਹੈ ਕਿ ਜਦੋਂ ਸੂਣ ਦੇ ਨੇੜੇ ਆ ਜਾਣਾ ਕੱਢ ਲੈਣਾ।
ਹਾਂ ਹਾਂ ਹਾਂ।
ਬਾਕੀ ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰੋ, ਪੂਰੀ ਵਿੱਥੀ ਦਾ ਥਣ ਲੱਗਾ ਵਾ, ਕੱਲਾ ਕੱਲਾ ਥਣ, ਨਿਖੜਵਾ ਥਣ ਜਿਹਨੂੰ ਆਪਾਂ ਕਹਿ ਦਈਏ।
ਹੂੰ ਹਾਂਜੀ
ਤੇ ਬਾਕੀ ਜੇ ਹਵਾਨੇ ਦੀ ਗੱਲ ਕਰੀਏ, ਜਿੰਨਾ ਮਗਰ ਨੂੰ ਹੋਊਗਾ ਓਨਾ ਹੀ ਮੂਹਰ ਨੂੰ ਹੋਣਾ ਬਾਈ ਹਨਾ।
ਹਾਂਜੀ ਹਾਂਜੀ, ਉਹਨਾਂ ਹੀ ਮੋੜ ਨੂੰ।
ਹੂੰ, ਚੌੜੀ ਚੂੜੀ ਚੈੱਕ ਕਰਾ ਦਈਏ ਬਾਈ, ਕੱਦ ਚੈੱਕ ਕਰਾਇਓ ਮਾੜਾ ਜਿਹਾ, ਜਿਵੇਂ ਬਾਈ ਹਜੇ ਮੂੰਹੋਂ ਦੋ ਦੰਦ ਆ ਬਾਈ, ਹੂ ਸਾਢੇ ਚਾਰ ਫੁੱਟ ਹਨਾ।
ਹਾਂ, ਕੱਦ ਆ ਦੇਖੋ ਜੀ। ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ।
ਹੂੰ, ਕੱਦ ਬਾਈ ਚੈੱਕ ਕਰੋ। ਬਾਕੀ ਪ੍ਰਿੰਟ ਜੇ ਗੱਲ ਕਰੀਏ ਨਾ, ਬਹੁਤ ਚੰਗਾ ਬਾਈ। ਖੋਲ ਦੋ ਮਾੜੀ ਤੋਰ।
ਹਾਂਜੀ ਹਾਂਜੀ।
ਕੱਦ ਬਾਈ ਫੁੱਲ ਆ, ਬਰੀਡ ਫੁੱਲ ਚੰਗੀ ਹੈਗੀ। ਬਾਕੀ ਪਲੀ ਵੀ ਦੇਖੋ ਫੁੱਲ ਆ ਗਈ।
ਆ ਜਾਓ।
ਫੇਸ ਬਿਊਟੀ ਚੈੱਕ ਕਰੋ, ਫੁੱਲ ਬਰੀਡ ਆ ਜਾਂਦੀ ਆ ਬਾਈ ਹਨਾ।
ਹਾਂਜੀ ਹਾਂਜੀ।
ਕੰਨ ਬਾਈ ਚੈੱਕ ਕਰੋ, ਜਮਾਂ ਛੋਟਾ ਛੋਟਾ, ਹਜੇ ਤਾਂ ਮੰਨ ਲਓ ਬੱਚਾ ਹੀ ਹੈਗਾ। ਐਨੂੰ ਲੈ ਚਲੋ ਬਾਈ ਲੰਮੀ, ਹਜੇ ਤਾਂ ਬੱਚਾ ਹੀ ਆ ਬਾਈ, ਦੰਦਾਂ ਚੋਂ ਦੋ ਦੰਦ ਆ।
ਹਜੇ ਤਾਂ ਚੌੜ ਕਰਦੀ ਆ ਪੂਰੀ, ਬੱਚਾ ਹਜੇ ਤਾਂ।
ਚੌੜ ਕਰਦੀ ਆ, ਸਹੀ ਗੱਲ ਆ, ਮਸਤੀ ਜਿਹਨੂੰ ਆਪਾਂ ਕਹਦੇ ਆ ਕਰਦੀ ਆ। ਬਾਕੀ ਜੇ ਲੇਵੇ ਦੀ ਗੱਲ ਕਰੀਏ ਨਾ, ਲੇਵਾ ਨਾ ਬਹੁਤ ਸੋਹਣਾ ਬਾਈ, ਫੀਡਿੰਗ ਵਾਲਾ ਲੇਵਾ।
ਹਾਂਜੀ ਹਾਂਜੀ।
ਬਾਕੀ ਜੇ ਰੰਗ ਦੀ ਗੱਲ ਕਰੀਏ, ਚਮਕ ਬੜੀ ਆ ਬਾਈ।
ਚਮਕ ਬਹੁਤ ਆ ਜੀ, ਚਮਕ ਵੱਛੀ ਦੀ ਫੁੱਲ ਆ।
ਹੂੰ, ਸਹੀ ਗੱਲ ਆ, ਚਮਕ ਤੇ ਸ਼ਾਈਨਿੰਗ ਦੀ ਗੱਲ ਕਰੀਏ ਬਾਈ, ਫੁੱਲ ਚੰਗੀ ਹੈਗੀ।
ਹੂੰ।
ਤੇ ਬਾਈ ਫਿਰ ਦੇਣ ਲੈਣ ਮੁੱਲ ਕੀ ਰਹੂਗਾ ਇਹਦਾ?
ਮੁੱਲ ਜਮਾ ਦੇਣ ਲੈਣ ਜੇ ਵਾਲੀ ਦੱਸੀਏ ਬਾਈ,
ਜਮਾ ਬਾਈ ਬਸ ਦੇਣ ਲੈਣੀ ਕਰ ਦੋ।
ਪਚਾਸੀ ਹਜ਼ਾਰ ਦੀ ਵੱਛੀ ਦੇ ਦਿਆਂਗੇ ਜੀ।
ਟੋਟਲੀ?
ਹਾਂਜੀ ਹਾਂਜੀ। ਮੁੱਲ ਤਾਂ ਜਿੱਦਾਂ ਮਰਜ਼ੀ ਕਰਾ ਲਓ, ਬਾਕੀ ਜਿਹੜੇ ਬੰਦੇ ਵੀਡੀਓ ਵੇਖ ਕੇ ਆਉਣਗੇ ਉਹਨਾਂ ਦਾ ਮਾਣ ਤਾਣ ਰੱਖਾਂਗੇ ਜੀ ਜ਼ਰੂਰ ਤੁਹਾਡੀ ਵੀਡੀਓ ਤੇ।
ਬਾਕੀ ਆਏਗਾ ਇਹਦਾ ਮਾਨਤਨ ਹੋ ਜੂ। ਠੀਕ ਆ ਬਾਈ, ਜਮਾ ਐ ਮੰਨ ਲਓ ਬਾਈ ਨੇ ਖਿੱਚ ਕੇ ਜੇ ਮੁੱਲ ਕਰਤਾ, ਪਚਾਸੀ ਹਜ਼ਾਰ ਦੀ ਦੇ ਦੇਣੀ ਆ। ਹਜੇ ਤਾਂ ਬਾਈ ਐ ਮੰਨ ਲਓ ਵੀ ਦੋ ਦੰਦ ਬੱਚੇ ਹੀ ਆ, ਜਦੋਂ ਇਹਨੇ ਮੂਹਰੇ ਤਿਆਰ ਹੋਣਾ ਦੂਜੇ ਸੂਏ ਨੂੰ ਬਹੁਤ ਸੋਹਣੀ ਤਿਆਰ ਹੋਣਾ ਬਾਈ, ਹਨਾ?
ਹਾਂ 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 ਹਾਂਜੀ ਹਾਂਜੀ।
ਹੂੰ, ਵੱਡੇ ਢਾਂਚੇ ਦੀ ਆ ਬਾਈ, ਫੁੱਲ, ਕੋਈ ਛੋਟੀ ਨਾ ਸਮਝੋ।
ਹਾਂ, ਬਾਕੀ ਹਜੇ ਲੇਵਾ ਲੂਵਾ ਬਹੁਤ ਕਰੂਗੀ ਬੱਚੀ।
ਹੂੰ, ਲੈ ਫੇਸ ਚੈੱਕ ਕਰੋ ਬਾਈ, ਬੋਦੀ ਬਾਦੀ ਫੁੱਲ ਕਮਾਲ ਦੀ, ਛੋਟਾ ਛੋਟਾ ਕਰਨਾ ਬਹੁਤ। ਜਿਸ ਨੱਖ ਪਣੇ ਦੀ ਗੱਲ ਕਰੀਏ ਨਾ, ਬੈਡ 'ਚ ਫੁੱਲ ਆ।
ਹਾਂਜੀ
ਬਾਕੀ ਡੱਬ ਵੀ ਨਾ ਕੱਲਾ ਕੱਲਾ ਹੀ ਲਾਇਆ ਵਾ, ਕੁਦਰਤੀ ਮਿਣ ਕੇ ਜੇ ਕਿਵੇਂ ਲਾਇਆ ਹੁੰਦਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਹੂੰ, ਲੈ ਥਣ ਚੈੱਕ ਕਰੋ ਬਾਈ, ਬਹੁਤ ਸੋਹਣਾ ਗਾ।
ਬਸ ਪੁੱਤ।
ਗਿੱਠ ਲੇਵਾ ਕੱਢੂ ਹਜੇ ਬਾਹਰ ਨੂੰ ਬਾਈ, ਹਨਾ?
ਹਾਂਜੀ, ਕਰੂਗੀ ਜੀ, ਕਰੂਗੀ, ਹਜੇ ਲੈ ਜੂਗੀ ਪੰਜ ਚਾਰ ਦਿਨ, ਬੱਚੀ ਸੂੰਦੀ ਨਹੀਂ ਹਜੇ।
ਹੂੰ, ਬਾਕੀ ਮੜੀਆਂ ਬਲਟਿਲਾਂ ਚੈੱਕ ਕਰੋ ਬਾਈ ਕਿੰਨੀਆਂ ਪਈਆਂ
ਹਾਂ ਹਾਂ ਹਾਂ।
ਬਲਟਿਲਾਂ ਬਾਈ, ਚੈੱਕ ਕਰੋ, ਹੈ ਤਾਂ ਫੁੱਲ ਪਈਆਂ ਹੋਈਆਂ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਹਾਂਜੀ,
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।
ਧੰਨਵਾਦ।